ਸਤਿ ਸ੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਕੁਲਵੰਤ ਸੈਦੋਕੇ। ਪਿਛਲੀ ਵੀਡੀਓ ਦੇ ਵਿੱਚ ਆਪਾਂ ਵਿਚਾਰ ਕੀਤਾ ਸੀ ਅੰਮ੍ਰਿਤ ਵੇਲੇ ਦੇ ਉੱਪਰ ਕਿ ਅੰਮ੍ਰਿਤ ਵੇਲੇ ਜਾਗਣ ਦੇ ਕੀ ਕੀ ਫਾਇਦੇ ਨੇ। ਸੋ ਇਸੇ ਤਰ੍ਹਾਂ ਅੱਜ ਦੀ ਵੀਡੀਓ ਇੱਕ ਨਵੇਂ ਵਿਸ਼ੇ ਦੇ ਉੱਪਰ, ਜਿਸ ਤਰ੍ਹਾਂ ਹਰ ਇਨਸਾਨ ਦੇ ਵਿੱਚ ਗੁਣ ਵੀ ਬਹੁਤ ਹੁੰਦੇ ਨੇ ਤੇ ਔਗਣ ਵੀ ਬਹੁਤ ਹੁੰਦੇ ਨੇ, ਕਿਉਂਕਿ ਇੱਕ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਹੈ ਜਿਹਦੇ ਵਿੱਚ ਕੋਈ ਔਗਣ ਨਹੀਂ, ਗੁਣ ਹੀ ਗੁਣ ਨੇ। ਤੇ ਬੰਦਾ ਤਾਂ ਹਮੇਸ਼ਾ ਗਲਤੀਆਂ ਦਾ ਪੁਤਲਾ ਹੁੰਦਾ ਹੈ, ਜਿਹਦੇ ਵਿੱਚ ਗੁਣ ਵੀ ਹੁੰਦੇ ਨੇ ਤੇ ਔਗਣ ਵੀ ਹੁੰਦੇ ਨੇ। ਸੋ ਔਗਣਾਂ ਦੇ ਬਾਰੇ ਅੱਜ ਗੱਲ ਕਰਾਂਗੇ। ਔਗਣਾਂ ਦੇ ਵਿੱਚੋਂ ਇੱਕ ਸਭ ਤੋਂ ਭੈੜਾ ਔਗਣ ਬਹੁਤੇ ਬੰਦਿਆਂ ਦੇ ਵਿੱਚ ਹੁੰਦਾ ਹੈ, ਜਿਸ ਨੂੰ ਆਪਾਂ ਕਹਿੰਦੇ ਹਾਂ ਈਰਖਾ, ਦਵੈਸ਼, ਜਲਨ, ਸਾੜਾ ਜਾਂ ਜੈਲਸੀ। ਇਹ ਆਮ ਤੌਰ ਤੇ ਆਪਣੇ ਆਲੇ ਦੁਆਲੇ ਜੇ ਆਪਾਂ ਨਿਗਾਹ ਮਾਰੀਏ ਤਾਂ ਰੋਜ਼ਮਰਰਾ ਆਪਾਂ ਨੂੰ ਬੰਦੇ ਮਿਲਦੇ ਰਹਿੰਦੇ ਨੇ, ਆਪਣੇ ਨਾਲ ਗੱਲਬਾਤ ਕਰਦੇ ਰਹਿੰਦੇ ਨੇ। ਜਿੰਨਾ ਚਿਰ ਤਾਂ ਉਹ ਆਪਣੇ ਤੋਂ ਥੋੜ੍ਹਾ ਦੂਰ ਨੇ, ਕਦੇ ਕਦਾਈ ਮਿਲਦੇ ਨੇ, ਓਨਾ ਚਿਰ ਤਾਂ ਠੀਕ ਹੈ, ਪਰ ਜਦੋਂ ਤੁਹਾਡੇ ਥੋੜ੍ਹਾ ਨੇੜੇ ਹੋ ਜਾਣਗੇ, ਤੁਹਾਡੇ ਬਾਰੇ ਥੋੜ੍ਹਾ ਵੱਧ ਜਾਣਨਗੇ, ਜਦੋਂ ਉਹਨਾਂ ਨੂੰ ਪੂਰਾ ਪਤਾ ਲੱਗ ਜਾਏਗਾ ਕਿ ਯਾਰ ਇਹ ਤਾਂ ਬੰਦਾ ਬੜਾ ਗੁਣੀ ਹੈ ਔਰ ਇਹ ਤਾਂ ਬੜੀ ਚੜ੍ਹਦੀ ਕਲਾ ਹੈ, ਇਹਦੇ ਕੋਲ ਤਾਂ ਕਾਫੀ ਪੈਸਾ ਹੈ, ਇਹਦੀ ਤਾਂ ਕਬੀਲਦਾਰੀ ਬਿਲਕੁਲ ਸਾਰੀ ਵਧੀਆ ਚੱਲ ਰਹੀ ਹੈ, ਤਾਂ ਇਹ ਦੇਖ ਕੇ ਸੁਣ ਕੇ ਫਿਰ ਉਹ ਅੰਦਰੋਂ ਅੰਦਰੀ ਸਾੜਾ ਕਰਨ ਲੱਗ ਜਾਂਦੇ ਨੇ। ਬੇਸ਼ੱਕ ਉੱਪਰੋਂ ਤੁਹਾਡੇ ਨਾਲ ਬਹੁਤ ਵਧੀਆ ਹੱਸ ਕੇ ਬੋਲਣ, ਪਰ ਅੰਦਰੋਂ ਉਹ ਈਰਖਾ ਕਰਦੇ ਰਹਿੰਦੇ ਨੇ। ਇਸ ਗੱਲ ਦਾ ਪਤਾ ਆਪਾਂ ਨੂੰ ਵੀ ਲੱਗ ਜਾਂਦਾ, ਪਰ ਆਪਾਂ ਉਹਨੂੰ ਬੋਲ ਕੇ ਨਹੀਂ ਸੁਣਾਉਂਦੇ। ਚਲੋ ਬੰਦੇ ਦਾ ਉਹ ਔਗਣ ਹੈ, ਆਪਾਂ ਔਗਣ ਨਹੀਂ ਚਿਤਾਰਦੇ। ਸੋ ਇਸੇ ਤਰ੍ਹਾਂ ਇੱਕ ਜੋ ਪੁਰਾਣੇ ਜ਼ਮਾਨੇ ਦੀ ਇੱਕ ਇਸ ਔਗਣ ਦੇ ਉੱਪਰ ਢੁੱਕਦੀ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਵੀਡੀਓ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਗੱਲ ਦਾ ਜਾਂ ਇਸ ਛੋਟੀ ਜਿਹੀ ਕਹਾਣੀ ਦਾ ਨਿਚੋੜ ਬੜਾ ਵਧੀਆ ਨਿਕਲਣਾ ਹੈ। ਵੀਡੀਓ ਬਹੁਤੀ ਲੰਬੀ ਨਹੀਂ ਹੈ, ਸੋ ਧਿਆਨ ਨਾਲ ਸੁਣਿਓ। ਪੁਰਾਣੇ ਸਮਿਆਂ ਦੇ ਵਿੱਚ ਇੱਕ ਵਪਾਰੀ ਆਪਣਾ ਸਮਾਨ ਘਰ ਤੋਂ ਬਾਜ਼ਾਰ ਤੱਕ ਵੇਚਣ ਵਾਸਤੇ ਜਾਂ ਸਪਲਾਈ ਕਰਨ ਵਾਸਤੇ ਕਹਿ ਲਓ, ਤੇ ਬਾਜ਼ਾਰ ਤੋਂ ਆਪਣੇ ਘਰ ਤੱਕ ਸੌਦਾ ਪੱਤਾ ਲਿਆਉਣ ਵਾਸਤੇ ਉਹਨੇ ਇੱਕ ਗਧਾ ਪਾਲਿਆ ਹੋਇਆ ਸੀ। ਸੋ ਗਧੇ ਦੇ ਨਾਲ ਨਾਲ ਉਹਨੇ ਇੱਕ ਆਪਣੇ ਸ਼ੌਂਕ ਦੀ ਖਾਤਰ ਇੱਕ ਬੱਕਰਾ ਵੀ ਰੱਖਿਆ ਹੋਇਆ ਸੀ। ਛੋਟਾ ਜਿਹਾ ਬੱਕਰੀ ਦਾ ਪਠੋਰਾ ਲੈ ਲਿਆ ਤੇ ਉਹਨੂੰ ਪਾਲ ਲਿਆ ਤੇ ਉਹ ਬੜਾ ਵਧੀਆ ਬੱਕਰਾ ਬਣ ਗਿਆ। ਸ਼ੌਂਕ ਹੁੰਦਾ ਬੰਦੇ ਦਾ, ਕਿਉਂਕਿ ਜਿਵੇਂ ਅੱਜ ਕੱਲ੍ਹ ਘਰਾਂ ਦੇ ਵਿੱਚ ਕੁੱਤੇ ਵੀ ਰੱਖਦੇ ਆ ਨਾ, ਸੋ ਸ਼ੌਂਕ ਵਜੋਂ ਉਹਨੇ ਇੱਕ ਬੱਕਰਾ ਵੀ ਰੱਖਿਆ ਹੋਇਆ ਸੀ ਤੇ ਗਧੇ ਦੇ ਉੱਪਰ ਉਹ ਹਰ ਰੋਜ਼ ਆਪਣਾ ਸਮਾਨ ਲੱਦ ਕੇ ਬਾਜ਼ਾਰ ਲੈ ਜਾਂਦਾ ਸੀ, ਪਿੰਡਾਂ ਦੇ ਵਿੱਚ ਲੈ ਜਾਂਦਾ ਸੀ ਸਪਲਾਈ ਕਰਨ ਦੀ ਖਾਤਰ। ਉੱਧਰੋਂ ਫਿਰ ਬਾਜ਼ਾਰ ਤੋਂ ਆਪਣੇ ਘਰ ਦਾ ਸਮਾਨ ਉਹਦੇ 'ਤੇ ਲੱਦ ਕੇ ਲੈ ਆਉਂਦਾ ਸੀ। ਸੋ ਹੌਲੀ ਹੌਲੀ ਉਹਦਾ ਕਾਰੋਬਾਰ ਵਧੀਆ ਚੱਲ ਪਿਆ, ਵਧੀਆ ਵੱਧ ਗਿਆ ਕਾਰੋਬਾਰ ਤੇ ਚਾਰ ਪੈਸੇ ਆਉਣ ਲੱਗ ਗਏ, ਜਿਸ ਕਰਕੇ ਉਹਨੇ ਉਹ ਆਪਣੇ ਗਧੇ ਦੀ ਸੇਵਾ ਪਾਣੀ ਵੀ ਵਧੀਆ ਕਰਨੀ ਸ਼ੁਰੂ ਕਰਤੀ। ਉਹਨੂੰ ਪੱਠਾ ਚਾਰਾ, ਹਰਾ ਚਾਰਾ ਵਧੀਆ ਪਾਉਣਾ ਸ਼ੁਰੂ ਕਰਤਾ ਤੇ ਆਥਣੇ ਉਹਦੇ 'ਤੇ ਖਰਖਰਾ ਕਰਕੇ, ਹੱਥ ਫੇਰੀ ਕਰਕੇ ਉਹਨੂੰ ਥਾਪੀ ਵੀ ਦਿਆ ਕਰੇ। ਤੇ ਗਧਾ ਤਾਂ ਦਿਨਾਂ ਦੇ ਵਿੱਚ ਹੀ ਰੰਗ ਕੱਢ ਆਇਆ, ਕਿਉਂਕਿ ਦਿਨ ਦੇ ਟਾਈਮ ਉਹ ਮਿਹਨਤ ਕਰਦਾ ਸੀ, ਐਕਸਰਸਾਈਜ਼ ਕਰਦਾ ਸੀ ਤੇ ਖੁਰਾਕ ਵਧੀਆ ਮਿਲਦੀ ਸੀ ਤੇ ਮਾਲਕ ਵੀ ਉਹਨੂੰ ਥਾਪੀ ਦਿੰਦਾ ਸੀ। ਇਸ ਕਰਕੇ ਗਧਾ ਤਾਂ ਦਿਨਾਂ ਦੇ ਵਿੱਚ ਹੀ ਨਿਖਰ ਗਿਆ। ਸੋ ਇਹ ਗੱਲ ਦੇਖ ਕੇ ਬੱਕਰੇ ਦੇ ਮਨ ਵਿੱਚ ਬੜੀ ਈਰਖਾ ਆਈ, ਅੰਦਰੋਂ ਅੰਦਰੀ ਸਾੜਾ ਹੋਇਆ ਕਿ ਯਾਰ ਦੇਖ ਯਾਰ, ਇਹ ਵੀ ਮੇਰੇ ਨਾਲ ਦਾ ਤੇ ਇਹਨੂੰ ਤਾਂ ਮਾਲਕ ਬੜਾ ਹਰਾ ਚਾਰਾ ਤੇ ਦਾਣਾ ਪੱਠਾ ਐਨ ਪੂਰਾ ਵਧੀਆ ਪਾਉਂਦਾ ਤੇ ਆਥਣੇ ਇਹਦੇ ਤੇ ਹੱਥ ਫੇਰੀ ਕਰਕੇ ਇਹਨੂੰ ਥਾਪੀ ਵੀ ਦਿੰਦਾ, ਤੇ ਮੈਂ ਘਰੇ ਕਿੱਲੇ ਤੇ ਬੰਨ੍ਹਿਆ ਰਹਿਣਾ ਸਾਰੀ ਦਿਹਾੜੀ, ਇਹ ਗਧੇ ਦੇ ਜੂਠੇ ਪੱਠੇ ਮਾੜੇ ਮੋਟੇ ਮੈਨੂੰ ਪਾ ਪਾ ਛੱਡਦਾ, ਜਾਂ ਜਦੋਂ ਮੈਨੂੰ ਖੋਲ੍ਹਦਾ ਥੋੜ੍ਹਾ ਚਿਰ ਮੈਂ ਕੱਖ ਪੱਠਾ ਚੁੱਕ ਕੇ ਆਪਣਾ ਟਾਈਮ ਪਾਸ ਕਰਦਾ ਰਹਿਣਾ। ਸੋ ਉਹਨੇ ਈਰਖਾ ਮਾਰੇ ਫਿਰ ਇੱਕ ਸਾਜ਼ਿਸ਼ ਰਚੀ, ਕਿਉਂ ਨਾ ਇਹਨੂੰ ਆਪਾਂ ਮਾਲਕ ਦੀ ਨਿਗਾਹ ਵਿੱਚ ਗਿਰਾਈਏ। ਗਧੇ ਦੀ ਚੜ੍ਹਦੀ ਕਲਾ ਦੇਖ ਕੇ ਉਹਨੂੰ ਸਾੜਾ ਹੋਇਆ। ਸੋ ਪਲਾਨਿੰਗ ਉਹਨੇ ਇਹ ਬਣਾਈ ਕਿ ਸ਼ਾਮ ਨੂੰ, ਰਾਤ ਨੂੰ ਜਦੋਂ ਗਧਾ ਤੇ ਬੱਕਰਾ ਕੋਲੋਂ ਕੋਲੀ ਬੰਨੇ ਹੋਏ ਸੀ, ਤਾਂ ਬੱਕਰਾ ਕਹਿੰਦਾ, ਯਾਰ ਸੁਣ ਬਈ ਭਰਾਵਾ, ਤੂੰ ਬੜਾ ਯਾਰ ਭੋਲਾ ਹੈ, ਸਿੱਧਾ ਸਾਧਾ ਹੈ ਤੇ ਮੂਰਖ ਹੈ। ਗਧਾ ਕਹਿੰਦਾ, ਕਿਉਂ ਭਰਾਵਾ, ਕੀ ਗੱਲ ਹੋ ਗਈ, ਮੈਂ ਮੂਰਖ ਕਿਉਂ ਐ? ਕਹਿੰਦਾ, ਗੱਲ ਸੁਣ, ਤੂੰ ਸਵੇਰ ਤੋਂ ਸ਼ਾਮ ਤੱਕ ਭਾਰ ਢੋਨਾ, ਮਾਲਕ ਤੇਰੇ ਤੇ ਭਾਰ ਲੱਦ ਕੇ ਬਾਜ਼ਾਰ ਲੈ ਜਾਂਦਾ ਤੇ ਬਾਜ਼ਾਰੋਂ ਤੈਨੂੰ ਫਿਰ ਘਰੇ ਮਾਲਕ ਮਤਲਬ ਉਹਦੇ ਉੱਤੇ ਫਿਰ ਤੇਰੇ ਉੱਤੇ ਭਾਰ ਲੱਦਿਆ ਹੁੰਦਾ, ਤੂੰ ਤਾਂ ਸਾਰੀ ਦਿਹਾੜੀ ਮਿਹਨਤ ਕਰਦਾ ਰਹਿੰਦਾ ਤੇ ਤੈਨੂੰ ਤਾਂ ਇੱਕ ਦਿਨ ਵੀ ਰੈਸਟ ਨਹੀਂ ਮਿਲਦੀ, ਇੱਕ ਵੀ ਦਿਨ ਤੈਨੂੰ ਦਮ ਲੈਣ ਵਾਸਤੇ ਨਹੀਂ ਦਿੰਦਾ ਮਾਲਕ। ਮੈਂ ਵੇਖ ਆਰਾਮ ਨਾਲ ਦਿਨੇ ਵੀ ਆਰਾਮ ਕਰਦਾ ਤੇ ਰਾਤ ਨੂੰ ਵੀ ਆਰਾਮ ਕਰਦਾ ਤੇਰੇ ਸਾਹਮਣੇ। ਸੋ ਗਧਾ ਕੰਨਾਂ ਦਾ ਕੱਚਾ ਸੀ, ਕਿਉਂਕਿ ਗੱਲ ਜਿਹੜੀ ਆ ਉਹ ਕੰਨਾਂ 'ਚ ਪਈ ਅਸਰ ਜ਼ਰੂਰ ਕਰਦੀ ਹੈ। ਸੋ ਗਧੇ ਨੇ ਸੋਚਿਆ, ਯਾਰ ਇਹ ਤਾਂ ਮਿਹਨਤ ਤਾਂ ਫਿਰ ਕਰਨ ਨੂੰ ਹੀ ਪੈਣੀ, ਫਿਰ ਮੈਂ ਫਿਰ ਕਰਾਂ ਵੀ ਕੀ? ਉਹ ਕਹਿੰਦਾ, ਤੈਨੂੰ ਮੈਂ ਦੱਸਦਾ ਪਲਾਨਿੰਗ। ਹਾਂ, ਕਹਿੰਦਾ ਦੱਸ। ਕਹਿੰਦਾ, ਤੂੰ ਕੱਲ੍ਹ ਨੂੰ ਇਉਂ ਕਰੀਂ, ਜਦੋਂ ਤੈਨੂੰ ਮਾਲਕ ਤੇਰੇ ਤੇ ਭਾਰ ਲੱਦ ਕੇ ਬਾਜ਼ਾਰ ਲੈ ਕੇ ਜਾਊ ਨਾ, ਤੇ ਉਸ ਸਮੇਂ ਤੂੰ ਰਸਤੇ ਦੇ ਵਿੱਚ ਨਾ ਕੋਈ ਛੋਟਾ ਮੋਟਾ ਟੋਆ ਦੇਖ ਕੇ ਤੇ ਉੱਥੇ ਐਵੇਂ ਡਿੱਗ ਪਈਂ, ਐਵੇਂ ਡਿੱਗ ਕੇ ਨਾਟਕ ਕਰੀਂ ਤੇ ਬਾਅਦ ਚ ਕਹਿੰਦੇ ਯਾਰ ਮੇਰੇ ਤਾਂ ਲੱਤ ਦੁਖਦੀ ਹੈ ਤੇ ਮੈਥੋਂ ਤਾਂ ਤੁਰਿਆ ਨਹੀਂ ਜਾਂਦਾ। ਆਪੇ ਕਹਿੰਦਾ ਤੈਨੂੰ ਇੱਕ ਹਫ਼ਤੇ ਦਾ ਜਾਂ 5-7 ਦਿਨ ਦਾ ਆਰਾਮ ਮਿਲ ਜੂਗਾ। ਗਧਾ ਕਹਿੰਦਾ ਗੱਲ ਤਾਂ ਠੀਕ ਹੈ। ਚਲੋ ਦੂਜੇ ਦਿਨ ਦਿਨ ਚੜ੍ਹਿਆ ਜੀ, ਮਾਲਕ ਨੇ ਉਸੇ ਤਰ੍ਹਾਂ ਹੀ ਆਪਣਾ ਸਮਾਨ ਲੱਦਿਆ ਗਧੇ ਤੇ, ਉਹਦੀ ਖੁਰਜੀ ਭਰੀ ਤੇ ਬਾਜ਼ਾਰ ਵੱਲ ਨੂੰ ਚਾਲੇ ਪਾਤੇ। ਜਦੋਂ ਅੱਧ ਕੁ ਜੇ 'ਚ ਗਿਆ ਤੇ ਗਧੇ ਨੇ ਦੇਖਿਆ ਕਿ ਛੋਟਾ ਜਿਹਾ ਟੋਆ ਦੇਖਿਆ ਤੇ ਉਹਨੇ ਨਾ ਠੇਡਾ ਖਾ ਕੇ ਮਤਲਬ ਜਾਣ ਕੇ ਡਿੱਗ ਪਿਆ। ਜਦ ਡਿੱਗਿਆ ਤਾਂ ਗਧੇ ਦੀ ਦੋਸਤੋ ਲੱਤ ਟੁੱਟ ਗਈ, ਸੱਚੀ ਮੁੱਚੀ ਲੱਤ ਟੁੱਟ ਗਈ। ਕੀਤਾ ਤਾਂ ਉਹਨੇ ਨਾਟਕ ਸੀ, ਉਹਦੀ ਲੱਤ ਟੁੱਟ ਗਈ ਤੇ ਲੱਤ 'ਤੇ ਜ਼ਖਮ ਵੀ ਹੋ ਗਏ, ਝਰੀਟਾਂ ਵੀ ਆ ਗਈਆਂ। ਚਲੋ ਜੀ, ਮਾਲਕ ਨੇ ਉਹਦਾ ਸਮਾਨ ਲਾਹਿਆ ਤੇ ਓੜ ਪੋੜ ਕੀਤੀ, ਓੜ ਪੋੜ ਕਰਕੇ ਤੇ ਘਰੇ ਆ ਗਿਆ। ਜਦ ਘਰੇ ਆ ਗਿਆ ਤਾਂ ਉਹਨੇ ਡਾਕਟਰ ਬੁਲਾਇਆ। ਡਾਕਟਰ ਬੁਲਾ ਕੇ ਕਿਹਾ ਵੀ ਯਾਰ ਇਸ ਤਰ੍ਹਾਂ ਕਰਕੇ ਮੇਰਾ ਗਧਾ ਰਸਤੇ 'ਚ ਡਿੱਗ ਪਿਆ, ਭਾਰ ਲੱਦਿਆ ਹੋਇਆ ਸੀ ਤੇ ਇਹਦੇ ਸੱਟ ਵੱਜੀ, ਦੇਖੋ ਜਰਾ। ਡਾਕਟਰ ਨੇ ਆ ਕੇ ਦੇਖਿਆ ਤਾਂ ਆ ਕੇ ਦੇਖ ਕੇ ਉਹਨੂੰ ਦਵਾਈ ਦਿੱਤੀ ਤੇ ਉਹਦੀ ਜਿਹੜੀ ਲੱਤ ਟੁੱਟੀ ਹੋਈ ਸੀ ਉਹ ਬੰਨ੍ਹਤੀ ਤੇ ਕਹਿੰਦਾ ਵੀ ਗੱਲ ਇਹ ਹੈ ਵੀ ਇਹ ਥੋੜ੍ਹੇ ਦਿਨਾਂ 'ਚ ਠੀਕ ਤਾਂ ਹੋ ਜਾਊਗਾ, ਪਰ ਆਹ ਜਿਹੜੀ ਇਹਦੀ ਲੱਤ ਦੇ ਉੱਤੇ ਜ਼ਖਮ ਹੈ ਨਾ, ਇਹ ਜ਼ਖਮ ਬਰਸਾਤ ਦਾ ਮੌਸਮ ਹੈ ਤੇ ਵੀ ਕਿਤੇ ਇਨਫੈਕਸ਼ਨ ਫੈਲ ਕੇ ਜ਼ਿਆਦਾ ਨਾ ਵੱਧ ਜਾਵੇ। ਤੇ ਉਹ ਫਿਰ ਮਾਲਕ ਕਹਿੰਦਾ ਇਹਦਾ ਕੀ ਇਲਾਜ ਆ? ਕਹਿੰਦਾ ਇਹਦਾ ਇਲਾਜ ਇਹ ਹੈ ਵੀ ਆਪਾਂ ਨੂੰ ਨਾ ਬੱਕਰੇ ਦੀ ਚਰਬੀ ਲਿਆਉਣੀ ਪਊ। ਬੱਕਰੇ ਦੀ ਚਰਬੀ ਇਹਨਾਂ ਜ਼ਖਮਾਂ 'ਤੇ ਅਗਰ ਲਾਈ ਜਾਵੇ ਲਗਾਤਾਰ ਤਾਂ 5-7 ਦਿਨਾਂ ਦੇ ਵਿੱਚ ਹੀ ਜ਼ਖਮ ਠੀਕ ਹੋ ਜਾਣਗੇ। ਚਲੋ ਜੀ, ਉਹ ਡਾਕਟਰ ਸਾਹਿਬ ਕਹਿ ਕੇ ਚਲਾ ਗਿਆ ਤੇ ਮਾਲਕ ਨੇ ਸੋਚਿਆ ਵੀ ਯਾਰ ਮੇਰਾ ਤਾਂ ਸਾਰਾ ਕੰਮਕਾਰ ਹੀ ਇਹਦੇ ਗਧੇ ਦੇ ਸਿਰ 'ਤੇ ਆ, ਕਿਉਂਕਿ ਇਹ ਭਾਰ ਚੱਕ ਕੇ ਲੈ ਜਾਂਦਾ ਤੇ ਮੈਨੂੰ ਚਾਰ ਪੈਸੇ ਆਉਂਦੇ ਨੇ, ਮੇਰੀ ਤਾਂ ਕਬੀਲਦਾਰੀ ਰੁਕ ਗਈ, ਬੱਚਿਆਂ ਦਾ ਖਾਣਾ ਦਾਣਾ ਰੁਕ ਗਿਆ, ਤੇ ਆਪਾਂ ਇਹਨੂੰ ਜਲਦੀ ਜਲਦੀ ਠੀਕ ਕਰੀਏ। ਡਾਕਟਰ ਦੇ ਕਹੇ ਮੁਤਾਬਕ ਉਹਨੇ ਬੱਕਰੇ ਦੀ ਚਰਬੀ ਲਾਉਣ ਵਾਸਤੇ ਤੇ ਚੱਕੀ ਕਿਰਪਾਨ ਤੇ ਬੱਕਰੇ ਦਾ ਗਲ ਲਾਹਤਾ। ਬੱਕਰੇ ਦਾ ਗਲ ਲਾਹ ਕੇ ਤੇ ਉਹਦੀ ਚਰਬੀ ਕੱਢ ਕੇ ਨਾ ਤੇ ਉਹਦੀ ਲੱਤ 'ਤੇ ਲਾਉਣੀ ਸ਼ੁਰੂ ਕਰਤੀ। ਚਲੋ ਜੀ, ਗਧਾ 5-7 ਦਿਨਾਂ ਦੇ ਵਿੱਚ ਠੀਕ ਹੋ ਗਿਆ, ਪਰ ਬੱਕਰੇ ਦੀ ਜਾਨ ਚਲੀ ਗਈ। ਇਹ ਹੈ ਸਾਜ਼ਿਸ਼ ਦਾ ਨਤੀਜਾ। ਜਾਣੀ ਜਿਵੇਂ ਆਮ ਸਿਆਣੇ ਕਹਿੰਦੇ ਆ ਨਾ ਕਿ ਕਿਸੇ ਦੀ ਖਾਤਰ ਜੇ ਆਪਾਂ ਟੋਆ ਪੱਟਦੇ ਆ ਤੇ ਕਈ ਵਾਰੀ ਐਦਾਂ ਹੁੰਦਾ ਵੀ ਉਸੇ ਟੋਏ 'ਚ ਖੁਦ ਬੰਦਾ ਡਿੱਗ ਪੈਂਦਾ। ਸੋ ਇਸ ਕਰਕੇ ਦੋਸਤੋ ਆਪਾਂ ਆਮ ਹੀ ਦੇਖਦੇ ਰਹਿੰਦੇ ਹਾਂ, ਦਫ਼ਤਰਾਂ ਦੇ ਵਿੱਚ ਹੋਈਏ ਚਾਹੇ ਪਿੰਡਾਂ ਦੇ ਵਿੱਚ ਹੋਈਏ, ਪਿੰਡਾਂ ਦੇ ਵਿੱਚ ਕਿਸਾਨ ਵੀ ਇੱਕ ਦੂਸਰੇ ਦੀ ਈਰਖਾ ਕਰਦੇ ਆ। ਪਿੱਛੇ ਜੇ ਸੁਣਿਆ ਸੀ ਕਿ ਕਾਫੀ ਥਾਵਾਂ 'ਤੇ ਕਣਕਾਂ ਨੂੰ, ਖੜ੍ਹੀ ਕਣਕ ਨੂੰ ਜੈਲਸੀ ਕਰਕੇ ਅੱਗ ਲਾਤੀ, ਜਾਂ ਦਫ਼ਤਰਾਂ ਦੇ ਵਿੱਚ ਕੋਈ ਬੰਦਾ ਜਾ ਕੇ ਬੌਸ ਦੇ ਕੰਨਾਂ ਦੇ ਵਿੱਚ ਫੂਕ ਮਾਰ ਦਿੰਦਾ। ਇਸੇ ਤਰ੍ਹਾਂ ਫੌਜ ਦੇ ਵਿੱਚ ਵੀ ਵੱਡੇ ਅਫਸਰਾਂ ਨੂੰ ਜਾ ਕੇ ਕੋਈ ਬੰਦਾ ਚੜ੍ਹਦੀ ਕਲਾ 'ਚ ਹੋਵੇ ਨਾ, ਚੜ੍ਹਦਾ ਹੋਵੇ ਤੇ ਉਹਦੀ ਬੱਲੇ ਬੱਲੇ ਹੁੰਦੀ ਹੋਵੇ, ਤਾਂ ਈਰਖਾ ਕਰਕੇ ਦੂਜਾ ਬੰਦਾ ਵੱਡੇ ਅਫਸਰ ਕੋਲ ਹੀ ਉਹਦੀ ਚੁਗਲੀ ਮਾਰ ਦਿੰਦਾ ਵੀ ਤਾਂ ਕਿ ਯਾਰ ਇਹਨੂੰ ਨਿਗਾਹ 'ਚੋਂ ਗਿਰਾਇਆ ਜਾਵੇ। ਸੋ ਇਹ ਗੱਲ ਆ ਦੋਸਤੋ, ਇਸ ਕਹਾਣੀ ਤੋਂ ਸਿੱਖਿਆ ਇਹ ਮਿਲਦੀ ਹੈ ਵੀ ਜੇ ਆਪਾਂ ਕਿਸੇ ਦੀ ਖਾਤਰ ਕੋਈ ਟੋਆ ਪੱਟਦੇ ਹਾਂ ਉਹਦੀ ਚੜ੍ਹਦੀ ਕਲਾ ਨੂੰ ਦੇਖ ਕੇ ਆਪਾਂ ਈਰਖਾ ਕਰਕੇ ਕੋਈ ਸਾਜ਼ਿਸ਼ ਰਚਦੇ ਹਾਂ ਤੇ ਉਹ ਆਪਣੇ ਵਾਸਤੇ ਘਾਤਕ ਹੋ ਸਕਦੀ ਹੈ, ਜਿਸ ਤਰ੍ਹਾਂ ਬੱਕਰੇ ਵਾਸਤੇ ਹੋਈ ਹੈ। ਸੋ ਮੇਰਾ ਖਿਆਲ ਆ ਵੀ ਤੁਹਾਨੂੰ ਇਹ ਕਹਾਣੀ, ਇਹ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਹੋਣਗੀਆਂ। ਜੇ ਚੰਗੀਆਂ ਲੱਗੀਆਂ ਤਾਂ ਦੋਸਤੋ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ।